ਲੈ ਚੱਲਦੇ ਹਾਂ ਇੱਕ ਵਾਰ ਫਿਰ ਤੁਹਾਨੂੰ ਮੈਦਾਨ ਦੇ ਵਿੱਚ, ਜਿੱਥੇ ਇਸ ਵੇਲੇ ਮੇਰੇ ਨਾਲ England Kabaddi Federation ਦੇ ਪ੍ਰਧਾਨ ਰਿਸ਼ਪਾਲ ਸਿੰਘ ਜੀ ਸਮੀਪੁਰ ਮੇਰੇ ਨਾਲ ਨੇ, ਕਿਉਂਕਿ ਅੱਜ ਕੁਝ ਖਾਸ ਗੱਲਾਂ ਬਾਤਾਂ ਕਰਨੀਆਂ ਨੇ ਕੁਝ ਚੰਦ ਕੁ ਮਿੰਟਾਂ ਦੇ ਲਈ, ਕਿਉਂਕਿ ਪਿਛਲੇ ਮੈਚ ਦੇ ਵਿੱਚ ਵੱਡੀਆਂ ਅਨਾਉਂਸਮੈਂਟ ਹੋਈਆਂ ਸੀ ਤੇ ਪਲੇਅਰਾਂ ਦੇ ਕੁਝ ਨਾਮ ਸਾਹਮਣੇ ਆਏ ਸੀ ਤੇ ਫੈਡਰੇਸ਼ਨ ਹਰੇਕ ਸਾਲ ਵੱਡੇ ਪੱਧਰ ਤੇ ਕਲੱਬਾਂ ਨਾਲ ਮਿਲ ਕੇ ਵੱਡੇ ਪੱਧਰ ਤੇ ਪੈਸਾ ਖਰਚ ਕਰਕੇ ਚੰਗੇ ਪਲੇਅਰਾਂ ਨੂੰ ਹਾਇਰ ਕਰਦੇ ਨੇ ਤਾਂ ਕਿ ਚੰਗੀ ਕਬੱਡੀ ਹੋ ਸਕੇ। ਪਰ ਇੱਥੇ ਹੀ ਫੈਡਰੇਸ਼ਨ ਦੇ ਕੁਝ ਗਿਲੇ ਸ਼ਿਕਵੇ ਪਲੇਅਰਾਂ ਦੇ ਨਾਲ ਕਿ ਜਿਹੜੇ ਕਮਿਟਮੈਂਟ ਕਰਕੇ ਆਪਣੀ ਕਮਿਟਮੈਂਟ ਤੇ ਖਰੇ ਨਹੀਂ ਉਤਰਦੇ, ਉਹਨਾਂ ਬਾਬਤ ਗੱਲ ਹੋਏਗੀ। ਪ੍ਰੈਜ਼ੀਡੈਂਟ ਸਾਹਿਬ, ਪੋਸਟਰ ਦੇਖੇ ਗਏ ਸੀਗੇ ਜਿਨ੍ਹਾਂ ਦੇ ਉੱਤੇ ਵੱਡੇ ਪਲੇਅਰਾਂ ਦੇ ਨਾਮ ਸੀ, ਪਰ ਲੋਕ ਜਦੋਂ ਗਰਾਊਂਡ ਵਿੱਚ ਆਏ, ਉਹ ਪਲੇਅਰ ਗਰਾਊਂਡਾਂ ਵਿੱਚ ਨਹੀਂ ਦੇਖਣ ਨੂੰ ਮਿਲੇ। ਉਹਨਾਂ ਵਾਸਤੇ ਫੈਡਰੇਸ਼ਨ ਨੇ ਕੀ ਫੈਸਲੇ ਲਏ ਨੇ?
ਸਤਿ ਸ਼੍ਰੀ ਅਕਾਲ ਜੀ ਤੁਹਾਡੇ ਬਰਿੰਦਰ ਭਾਜੀ। ਕੁਛ ਕੁ ਪਲੇਅਰ ਸੀਗੇ, ਕੁਛ ਕੁ ਪਲੇਅਰ ਸੀ ਜਿਨ੍ਹਾਂ ਨੇ ਕਲੱਬਾਂ ਦੇ ਨਾਲ ਕੋਈ ਬੜਾ ਚੰਗਾ ਵਿਹਾਰ ਨਹੀਂ ਕੀਤਾ। ਜਿਹੜੇ ਉਹਨਾਂ ਦੇ ਆਪਣੇ ਪਰਮਿਟ ਸੀਗੇ, ਉਹ ਉਹਨਾਂ ਨੇ ਕਿਹਾ ਵੀ ਕਲੱਬਾਂ ਨੂੰ ਤੁਸੀਂ ਸਾਨੂੰ ਲੈ ਦਿਓ, ਅਸੀਂ ਤੁਹਾਡੇ ਲਈ ਖੇਡਾਂਗੇ, ਪਰ ਉਹ ਇੱਥੇ ਆਏ ਨਹੀਂ ਤੇ ਕੁਛ ਕੁ ਪਲੇਅਰ ਜਿਹੜੇ ਇੱਥੋਂ ਆਣ ਕੇ ਕਲੱਬਾਂ ਦੇ ਵਿੱਚ ਖੇਡਦੇ ਬਿਨਾਂ ਦੱਸੇ ਤੋਂ, ਉਹ ਵਾਪਸ ਚਲੇ ਗਏ ਸੀ। ਉਹਨਾਂ ਤੇ ਅਸੀਂ ਐਕਸ਼ਨ ਲਿਆ ਆ, ਜਿਹਦੇ ਵਿੱਚ ਇੱਕ ਗੁਰੀ ਧਨੇਰ ਹੈਗਾ ਆ, ਉਹ ਸਿੰਘ ਸਭਾ ਸਲੋ ਕਬੱਡੀ ਕਲੱਬ ਦਾ ਪਲੇਅਰ ਸੀਗਾ। ਉਹ ਦੋ ਮੈਚ ਖੇਡ ਕੇ ਤੇ ਉਹ ਸੀ, ਉਹਨੇ ਬਿਨਾਂ ਦੱਸਿਆ ਨਹੀਂ ਕਿਸੇ ਨੂੰ ਵੀ। ਤੇ ਅੰਬਾ ਸੁਰ ਸਿੰਘ, ਉਹ ਲੈਸਟਰ ਕਬੱਡੀ ਕਲੱਬ ਲਈ ਸੀਗਾ ਤੇ ਉਹਨੇ ਵੀ ਆਪਣਾ ਪਰਮਿਟ ਮੰਗਾ ਲਿਆ, ਪਰ ਮੁੜ ਕੇ ਕੈਨੇਡਾ ਨੂੰ ਚਲ ਗਿਆ ਸੀ। ਕੀਤੂ ਬੁੱਢਣ ਪੁਰੇ ਵਾਲਾ, ਉਹਦੀ ਵੀ ਸੇਮ ਸਟੋਰੀ ਸੀਗੀ। ਆਕਾਸ਼ ਮਸਤਗੜ੍ਹ, ਉਹ ਗ੍ਰੇਵਜ਼ੈਂਡ ਕਬੱਡੀ ਕਲੱਬ ਲਈ ਆਇਆ ਸੀ, ਪਰ ਉਹਦੇ ਆਪਣੇ ਸੱਟ ਲੱਗੀ ਸੀ, ਉਹਨੇ ਕਲੱਬ ਨੂੰ ਨਹੀਂ ਸੀ ਦੱਸਿਆ। ਜਦੋਂ ਪਹਿਲਾ ਮੈਚ ਖੇਡਿਆ, ਉਹ ਤੋਂ ਖੇਡ ਨਹੀਂ ਸੀ ਹੋਇਆ। ਗੁਲਾਮ ਫਰੀਦ, ਇਹ ਟੋਕਾ ਆ ਜੀ ਉਹਦਾ ਨਿਕਨੇਮ, ਇਹ ਪਾਕਿਸਤਾਨ ਤੋਂ ਹੈਗਾ ਆ। ਟੈਲਫੋਰਡ ਕਬੱਡੀ ਕਲੱਬ ਲਈ ਇਹਨੇ ਆਪਣਾ ਵੀਜ਼ਾ ਲਵਾ ਲਿਆ ਸੀ। ਵੀਜ਼ਾ ਲਵਾਉਣ ਤੋਂ ਬਾਅਦ ਇਹਨੇ ਟੈਲਫੋਰਡ ਵਾਲਿਆਂ ਨੂੰ ਕਿਹਾ ਕਿ ਮੈਂ ਰਿਫਿਊਜ਼ ਹੋ ਗਿਆ, ਪਰ ਬਿਨਾਂ ਦੱਸੇ ਤੋਂ ਇੱਥੇ ਇੰਗਲੈਂਡ ਦੀ ਧਰਤੀ ਤੇ ਆ ਗਿਆ ਸੀ। ਜਦੋਂ ਇਹਨਾਂ ਨੂੰ ਪਤਾ ਲੱਗਾ, ਫਿਰ ਉਹਨੂੰ ਵਾਪਸ ਭੇਜਿਆ ਗਿਆ। ਦੀਪ ਦਬੁਰਜੀ, ਉਹਦੀ ਵੀ ਲੈਸਟਰ ਗ੍ਰੇਵਜ਼ੈਂਡ ਕਬੱਡੀ ਕਲੱਬ ਨਾਲ ਗੱਲ ਹੋਈ ਸੀ ਤੇ ਸਾਰਾ ਸਾਈਨ ਹੋ ਕੇ ਪੈਸੇ ਲੈ ਕੇ ਉਹ ਫੇਰ ਮੁੱਕਰ ਗਿਆ ਸੀ। ਇਹ ਪੰਜ ਪਲੇਅਰਾਂ ਦੇ ਉੱਤੇ ਅਸੀਂ ਫੈਡਰੇਸ਼ਨ ਨੇ ਫੈਸਲਾ ਕੀਤਾ। ਬਾਕੀ ਹੋਰ ਵੀ ਕੋਈ ਪਲੇਅਰ ਜਿਹੜਾ ਸਾਡੀ ਫੈਡਰੇਸ਼ਨ ਦੇ ਨਾਲ ਗਲਤ ਵਿਹਾਰ ਕਰਦਾ ਆ ਜਾਂ ਉਸ ਕਹਿਣੇ ਤੇ ਨਹੀਂ ਉਤਰਦਾ ਜਾਂ ਫੈਡਰੇਸ਼ਨ ਨਾਲ ਹੀ ਕੋਈ ਵੀ ਕਲੱਬ ਪਲੇਅਰਾਂ ਨਾਲ ਧੱਕਾ ਕਰੂਗੀ, ਅਸੀਂ ਦੋਨੇ ਪਾਸਿਆਂ ਦੀ ਸਾਈਡਾਂ ਜਿਹੜੀਆਂ ਸੁਣਾਂਗੇ ਤੇ ਉਹਨਾਂ ਦੇ ਉੱਤੇ ਐਕਸ਼ਨ ਲਿਆ ਜਾਊਗਾ। ਜਾਂ ਲਾਸਟ ਟਾਈਮ ਨੇਕਾ ਭਾਜੀ ਵੀ ਮੇਰੇ ਨਾਲ ਸੀ, ਸਾਰੀ ਫੈਡਰੇਸ਼ਨ ਵੀ ਅਸੀਂ ਪ੍ਰੋਪਰ ਸਾਈਨ ਕਰਾ ਲਏ ਆ। ਇਹ ਜਿਹੜੇ ਪਲੇਅਰ ਆ, ਅਸੀਂ ਪ੍ਰੋਪਰਲੀ ਇਸ ਵੀਕ ਇਹਨਾਂ ਦੀਆਂ ਫੋਟੋਆਂ ਲਾ ਕੇ England Kabaddi Federation ਵੱਲੋਂ 3-3 ਸਾਲ ਲਈ ਇਹਨਾਂ ਨੂੰ ਬੈਨ ਕਰਾਂਗੇ ਜੀ।
ਸੋ ਇਹਦੇ ਵਿੱਚ ਕਲੱਬਾਂ ਦਾ ਕੀ ਸਹਿਯੋਗ ਆ ਕਿ ਜੇ ਕਲੱਬ ਕੋਈ ਬੁਲਾ ਲੈਂਦੀ ਆ, ਫਿਰ ਕੀ ਹੋਏਗਾ?
ਨਹੀਂ, ਕਲੱਬ ਦਾ ਰੋਲ ਨਹੀਂ ਕੋਈ ਵੀ ਹੈਗਾ, ਇਹ ਫੈਡਰੇਸ਼ਨ ਦਾ ਐਕਸ਼ਨ ਹੈਗਾ ਸਾਰਾ। ਕਲੱਬ ਦਾ ਤਾਂ ਉਹਨਾਂ ਨੂੰ ਕਹਿ ਤਾ ਕਿ ਇਹ ਪਲੇਅਰ ਨਹੀਂ ਖੇਡ ਸਕਦਾ ਕੋਈ ਵੀ। ਸਾਡਾ ਆਪਣਾ ਪਲੇਅਰ ਦੌੜਿਆ, ਅਸੀਂ ਨਹੀਂ ਖਿਡਾਵਾਂਗੇ ਉਹਨੂੰ। ਸਾਡਾ ਇਹ ਨਾ ਪਾਸ ਕੀਤਾ ਹੋਇਆ ਆ, ਚੱਲਦੇ ਸੀਜ਼ਨ ਦੇ ਵਿੱਚ ਕੋਈ ਵੀ ਪਲੇਅਰ ਜਿਹੜਾ ਆ ਇੰਗਲੈਂਡ ਦੀ ਧਰਤੀ ਤੇ ਮੈਚ ਛੱਡ ਕੇ ਬਾਹਰ ਜਾ ਕੇ ਨਹੀਂ ਖੇਡ ਸਕਦਾ। ਹਾਂਜੀ, ਜੇ ਉਹ ਖੇਡਦਾ ਹੈ ਤਾਂ ਉਹਦੇ ਵਾਸਤੇ ਐਕਸ਼ਨ ਲਿਆ ਜਾਊਗਾ।
ਓਕੇ ਜੀ, ਧੰਨਵਾਦ ਜੀ।